ਹਾਂਜੀ ਬੇਲੀਓ, ਕੀ ਹਾਲ ਚਾਲ ਨੇ ਤੁਹਾਡੇ? ਮੈਂ ਬਿੱਟੂ ਚਾਹਲ, BS motor Barnala ਤੋਂ, ਗਵਰਨਮੈਂਟ ਆਫ ਇੰਡੀਆ। ਗੱਡੀ ਆ ਜੀ Hyundai ਦੀ creta ਤੇ ਪਹੁੰਚੀ ਆ ਆਪਣੇ ਕੋਲੇ ਰਾਜਧਾਨੀ ਦਿੱਲੀ ਤੋਂ। ਕਿਸੇ IAS officer ਦੀ ਗੱਡੀ ਆ ਤੇ ਇਸ ਗੱਡੀ ਦਾ ਆਪਾਂ ਕਰਨਾ ਕੀ ਆ, ਤੁਸੀਂ ਚੈੱਕ ਕਰ ਸਕਦੇ ਹੋ ਲੈਫਟ ਸਾਈਡ ਦੀ ਬੈਕ ਵਿੰਡੋ ਦੇ ਉੱਪਰ ਲੱਗੇ ਹੋਏ ਸਕ੍ਰੈਚ। ਕਾਲ ਆਉਂਦੀ ਆ, ਕਹਿੰਦੇ ਜੀ ਦਿੱਲੀ ਤੋਂ ਅਸੀਂ ਗੱਲ ਕਰ ਰਹੇ ਹਾਂ ਤੇ ਆਪਣੀ ਪਰਸਨਲ creta ਗੱਡੀ ਆ ਵੀ ਉਹਦੇ ਉੱਪਰ ਆ ਜਿਹੜੇ ਵਿੰਡੋ ਦੇ ਉੱਪਰ ਸਕ੍ਰੈਚ ਲੱਗੇ ਨੇ, ਵੀਡੀਓ ਪਾਤੀ ਉਹਨਾਂ ਨੇ ਆਪਾਂ ਨੂੰ ਵੀ ਇਸ ਗੱਡੀ ਦਾ ਆਪਾਂ ਕੰਮ ਕਰਵਾਉਣਾ ਤੁਹਾਡੇ ਕੋਲੋਂ ਤੇ ਸਾਨੂੰ ਕਿਸੇ ਬੜੇ ਜ਼ਿੰਮੇਵਾਰ ਬੰਦੇ ਨੇ ਤੁਹਾਡਾ ਰੈਫਰੈਂਸ ਦਿੱਤਾ, ਕੰਮ ਕਰਨਾ ਵੀ ਜ਼ਰੂਰੀ ਆ, ਅਸੀਂ ਰਿਕੁਐਸਟ ਕਰਦੇ ਹਾਂ ਕਿ ਸਾਡੇ ਕੋਲੋਂ ਬਹੁਤੀ ਵੇਟ ਨਾ ਕਰਵਾਇਓ। ਮੈਂ ਕਿਹਾ ਸਰ ਕੋਈ ਗੱਲ ਨਹੀਂ, thank you, ਤੁਸੀਂ ਐਡੀ ਦੂਰ ਤੋਂ ਸਾਡੇ ਨਾਲ ਸੰਪਰਕ ਕੀਤਾ, ਕੰਮ ਥੋੜ੍ਹਾ ਗਾ, ਆਪਾਂ ਤੁਹਾਡੀ ਵੇਟ ਨਹੀਂ ਕਰਵਾ ਸਕਦੇ, ਕੋਈ ਗੱਲ ਨਹੀਂ, ਤੁਸੀਂ ਗੱਡੀ ਭੇਜ ਦਿਓ। ਗੱਡੀ ਆਪਣੇ ਕੋਲੇ ਆ ਗਈ। ਕਿੱਦਾਂ ਹੋਇਆ ਸਾਰਾ ਟਰੀਟਮੈਂਟ? ਓਨਾ ਓਨਾ ਹੀ ਪੇਂਟ ਕੀਤਾ, ਓਕੇ ਦੀ ਰਿਪੋਰਟ, ਕਲਰ ਮੈਚਿੰਗ ਤੇ ਫਿਨਿਸ਼ਿੰਗ। ਡੈਮੇਜ ਹੋਈ ਡਾਈ ਆ ਜਿਹੜੀ ਬਿਲਕੁਲ ਪ੍ਰੋਪਰ ਉਦਾਂ ਹੀ ਬਣ ਗਈ ਆ, ਬਹੁਤ ਸੋਹਣਾ ਕੰਮ ਹੋਇਆ। Thank you ਕਰਦਾ ਮੈਂ, ਸਰ ਨੇ ਐਡੀ ਦੂਰ ਤੋਂ ਆਪਣੇ ਨਾਲ ਸੰਪਰਕ ਕੀਤਾ। ਤੇ ਤੁਹਾਨੂੰ ਆਪਣਾ ਕੀਤਾ ਹੋਇਆ ਕੰਮ ਲੱਗਿਆ ਵਧੀਆ ਤੇ ਮੇਰਾ ਭਰਾ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਬਹੁਤ ਵਧੀਆ ਸੁਭਾਅ ਸੀ ਉਹਨਾਂ ਦਾ, ਮਿਲ ਕੇ ਬਹੁਤ ਚੰਗਾ ਲੱਗਿਆ। Thank you.